ਇੱਥੋਂ ਹੀ ਕੌਮ ਵਿੱਚ ਵਿਗਾੜ ਪਿਆ ਸੀ, ਢਹਿੰਦੀ ਕਲਾ ਆਈ। ਵਿਆਹਾਂ ਤੋਂ ਇੱਕ ਤਾਂ ਆਰਥਿਕ ਤੌਰ ਤੇ ਕਰਜ਼ਾਈ ਹੋਈ ਸੀ, ਪੰਜਾਬੀ ਕਰਜ਼ਾਈ ਹੋਏ ਸਨ, ਉਹ ਵਿਆਹਾਂ ਨੇ ਕਰਜ਼ਾਈ ਕੀਤੇ ਸਨ ਵੀ ਵੀਹ ਵੀਹ ਲੱਖ ਦਾ, ਪੱਚੀ ਪੱਚੀ ਲੱਖ ਦਾ ਦਾਜ ਜਿਹੜਾ ਉਹ ਮੰਗ ਮੰਗ ਕੇ ਲੈਣਾ ਤੇ ਮੰਗ ਕੇ ਦੇਣਾ। ਇੱਕ ਤਾਂ ਆਰਥਿਕ ਉਥੋਂ ਇਹ ਵਧਿਆ ਤੇ ਫਿਰ ਫਿਰ ਕੀ ਹੋਇਆ, ਫਿਰ ਦੂਜੀ ਬੁਰਾਈ ਸ਼ੁਰੂ ਹੋਈ। ਉਹ ਬੁਰਾਈ ਸ਼ੁਰੂ ਹੋਈ ਵੀ ਇਹ ਬੱਚੀਆਂ ਜਿਹੜੀਆਂ ਨੇ ਜੇ ਜਨਮ ਲੈ ਲੈਣ ਤੇ ਇਹ ਬੋਝ ਬਣ ਜਾਂਦੀਆਂ ਨੇ, ਇਹਨਾਂ ਦਾਜ ਦੇਣਾ ਪੈਂਦਾ, ਇਹਨਾਂ ਨੂੰ ਪਹਿਲਾਂ ਹੀ ਮਾਰੋ ਜਨਮ ਲੈਣ ਤੋਂ। ਦੂਜੀ ਬੁਰਾਈ ਸ਼ੁਰੂ ਹੋਈ। ਤੇ ਜਦੋਂ ਬੱਚੀਆਂ ਮਾਰੀਆਂ ਤੇ ਗੁਰੂ ਦੀ ਕਰੋਪੀ ਹੋਈ, ਕਿਉਂਕਿ ਬੱਚੀਆਂ ਨੂੰ ਮਾਰਦੇ, ਬੱਚੀ ਜਿਹੜੀ ਧਰਤੀ ਹੈ, ਤੁਸੀਂ ਧਰਤੀ ਨੂੰ ਜਿੱਥੋਂ ਜਨਮ ਲੈਣਾ ਮਨੁੱਖ ਨੇ, ਤੁਸੀਂ ਉਹਦਾ ਹੀ ਅਨਾਦਰ ਕਰ ਦਿੱਤਾ, ਉਹਨੂੰ ਹੀ ਮਾਰ ਦਿੱਤਾ, ਇੰਨਾ ਬੁਰਾ ਸਮਝਿਆ। ਤੇ ਫਿਰ ਸੰਸਾਰ ਦਾ ਸੁਧਾਰ, ਜੜ ਜੜ ਠੀਕ ਹੋਵੇਗੀ ਤਾਂ ਸਾਰਾ ਕੁਝ ਠੀਕ ਹੋਏਗਾ, ਉਹਨੂੰ ਖਤਮ ਕਰ ਦਿੱਤਾ। ਤਾਂ ਪਹਿਲਾਂ ਤਾਂ ਇਹ ਚੀਜ਼ ਆਪਾਂ ਸ਼ੁਰੂ ਕਰੀਏ, ਸਾਰੇ ਸਾਰਿਆਂ ਦਾ ਸਾਰੇ ਕਰਾਂਗੇ ਤਾਂ ਬਣਦਾ। ਆਪਾਂ ਇੱਕ ਸੋਚ ਬਦਲਣੀ ਹੈ ਕਿ ਆਪਾਂ ਨੂੰ ਕਿਸੇ ਦਾਜ ਦੀ ਲੋੜ ਨਹੀਂ ਹੈ। ਅੱਜ ਸਾਡੇ ਘਰ ਵਿੱਚ ਰੋਟੀ ਪੱਕਦੀ ਹੈ ਨਾ, ਆ ਸਿੰਘ ਦਾ ਵਿਆਹ ਹੋਣਾ, ਕੀ ਨਾਂ ਕੀ ਹੈ, ਭਾਈ ਕੁਲਜਿੰਦਰ ਸਿੰਘ ਦਾ ਵਿਆਹ ਹੋਣਾ ਹੈ, ਅਜੇ ਉਹਦਾ ਦਾਜ ਨਹੀਂ ਆਇਆ ਤੇ ਪ੍ਰਸ਼ਾਦਾ ਪਾਣੀ ਵਧੀਆ ਛਕਾ ਰਹੇ ਨੇ, ਕਿਸੇ ਚੀਜ਼ ਦੀ ਕਮੀ ਨਹੀਂ, ਪਲੇਟਾਂ ਬੜੀਆਂ ਇਹਨਾਂ ਕੋਲ, ਕੌਲੀਆਂ, ਸਾਰਾ ਕੁਝ ਵਾਧੂ ਹੈ। ਫਿਰ ਹੋਰ ਚੀਜ਼ ਦੀ ਲੋੜ ਸਾਨੂੰ ਕਿਹੜੀ ਦੀ ਪੈ ਗਈ ਵੀ ਜਿਹਦੀ ਅਸੀਂ ਲਿਸਟ ਬਣਾ ਕੇ ਅਗਲੇ ਘਰ ਵਿੱਚ ਭੇਜੀਏ ਵੀ ਤੂੰ ਸਾਨੂੰ ਆਹ ਦੇ? ਜਦੋਂ ਚੀਜ਼ਾਂ ਪਈਆਂ ਤੇ ਫਿਰ ਵਾਧੂ ਹੈ ਸਾਰਾ ਕੁਝ। ਅਗਲਾ ਆਪਣੀ ਮੌਜ ਵਿੱਚ ਆ ਕੇ ਆਪਣੀ ਧੀ ਨੂੰ ਕੁਝ ਦੇ ਤੇ ਉਹਦੀ ਮਰਜ਼ੀ ਹੈ, ਉਹ ਉਹਦਾ ਹੱਕ ਬਣਦਾ, ਉਹਨੂੰ ਅਸੀਂ ਮਜਬੂਰ ਨਹੀਂ ਕਰਨਾ। ਇਹ ਗੱਲ ਨੂੰ ਪੱਲੇ ਬੰਨੀਏ, ਪਹਿਲਾਂ ਇੱਥੋਂ ਚੱਲਾਂਗੇ ਤੇ ਆਰਥਿਕਤਾ ਠੀਕ ਹੋਵੇਗੀ ਤੇ ਬੱਚੀਆਂ ਦਾ ਸਾਡੇ ਤੇ ਬੋਝ ਨਹੀਂ ਬਣੇਗਾ। ਤੇ ਜਦੋਂ ਬੱਚੀਆਂ ਦਾ ਬੋਝ ਨਹੀਂ ਬਣੇਗਾ ਤੇ ਬੱਚੀਆਂ ਨੂੰ ਅਸੀਂ ਪਿਆਰ ਨਾਲ ਪਾਲਾਂਗੇ, ਤੇ ਜਦੋਂ ਉਹਨਾਂ ਨੂੰ ਪਿਆਰ ਮਿਲੇਗਾ ਨਾ, ਬੱਚੀਆਂ ਨੂੰ ਸਤਿਕਾਰ ਮਿਲੇਗਾ। ਅਸੀਂ ਕਹਿੰਦੇ ਨਾ ਸਾਡੇ ਸਮਾਜ ਦੇ ਵਿੱਚੋਂ ਸਵੈਮਾਨ ਘਟ ਗਿਆ। ਇਹ ਗੱਲ ਬੜੀ ਸੋਚਣ ਵਾਲੀ ਹੈ ਵੀ ਆਪਣੇ ਸਿੱਖਾਂ ਦੇ ਵਿੱਚੋਂ ਸਵੈ ਸ਼ਕਤੀ ਜਿਹੜੀ ਸਵੈ ਮਾਨ ਸੀ, ਪਾਵਰ ਹੁੰਦੀ ਹੈ ਜਿਹੜੀ, ਘਟ ਗਈ ਹੈ। ਉਹ ਤਾਂ ਘਟਣੀ ਹੈ ਭਾਈ, ਕਿਉਂਕਿ ਜਿਹਦੇ ਵਿੱਚੋਂ ਕੌਮ ਪੈਦਾ ਹੋ ਰਹੀ ਹੈ, ਜਿਸ ਮਾਂ ਤੋਂ ਪੈਦਾ ਹੋ ਰਹੀ ਹੈ, ਉਸ ਬੱਚੀ ਤੋਂ ਪੈਦਾ ਹੋਣੀ ਹੈ, ਤੇ ਉਸ ਉਹ ਬੱਚੀ ਆਪਣੇ ਚੌਹਾਂ ਪਾਸੇ ਅਸੁਰੱਖਿਆ ਦਾ ਮਾਹੌਲ ਵੇਂਹਦੀ ਹੈ ਵੀ ਮੈਨੂੰ ਮੇਰੇ ਨਾਲ ਦੀਆਂ ਨੂੰ ਮਾਰਿਆ ਜਾ ਰਿਹਾ ਕਿਵੇਂ, ਉਹਦੇ ਅਚੇਤਨ ਮਨ ਦੇ ਉੱਤੇ ਉਹਦੀ ਛਾਂ ਪੈਂਦੀ ਹੈ। ਤੇ ਜਦੋਂ ਉਹਦੇ ਉੱਤੇ ਉਹਦੀ ਉਹਦਾ ਅਸਰ ਪੈਂਦਾ ਹੈ ਤਾਂ ਜਿਹੜੀ ਸਾਡੀ ਜਿਹੜੀ ਮਾਂ ਹੈ ਕਹਿ ਲਓ ਜਾਂ ਸਾਡੀਆਂ ਬੱਚੀਆਂ ਕਹਿ ਲਓ, ਕੁਝ ਕਹਿ ਲਓ, ਇੱਕੋ ਜਿਨ੍ਹਾਂ ਨੇ ਅੱਗੋਂ ਨਵੀਂ ਪਨੀਰੀ ਨੂੰ ਜਨਮ ਦੇਣਾ, ਜਦੋਂ ਡਰ ਗਈਆਂ, ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਡਰ ਜ਼ਰੂਰ ਪਵੇਗਾ। ਜਦੋਂ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਆਪਣੇ ਨਾਲ ਦੀਆਂ ਬੱਚੀਆਂ ਨੂੰ ਮਾਰਦਿਆਂ ਨੂੰ ਵੇਖਿਆ ਵੀ ਇੰਨੀਆਂ ਬੱਚੀਆਂ ਮਾਰ ਦਿੱਤੀਆਂ, ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦੇ ਅੰਤਸ਼ਕਰਨ ਅਚੇਤਨ ਮਨ ਦੇ ਵਿੱਚ, ਅਨਕੌਂਸ਼ੀਅਸ ਮਾਈਂਡ ਦੇ ਵਿੱਚ ਡਰ ਜਿਹੜਾ ਉਹ ਪੈਦਾ ਹੋਵੇਗਾ। ਡਰ ਵੀ ਪੈਦਾ ਹੋਵੇਗਾ ਤੇ ਜਿਹੜਾ ਬੰਦਾ ਡਰਦਾ ਹੈ ਉਹਦੀ ਜਿਹੜਾ ਸਵੈ ਮਾਣ ਹੈ, ਕੌਨਫੀਡੈਂਸ, ਉਹਦਾ ਉਹਦਾ ਡਾਊਨ ਹੋ ਜਾਂਦਾ, ਖਤਮ ਹੋ ਜਾਂਦਾ। ਹੁਣ ਕਿੰਨੇ ਗੁਣ ਖਤਮ ਹੋਏ ਇਹਦੇ ਕਰਕੇ। ਫਿਰ ਉਹ ਜਦੋਂ ਵੱਡੀਆਂ ਹੁੰਦੀਆਂ ਨੇ, ਉਸ ਡਰ ਦੇ ਮਾਹੌਲ ਦੇ ਵਿੱਚ ਜਦੋਂ ਵੱਡੀਆਂ ਹੁੰਦੀਆਂ ਨੇ, ਉਦੋਂ ਉਹਨਾਂ ਉਹਨੂੰ ਇਹ ਸੁਣਨ ਨੂੰ ਮਿਲਦਾ ਹੈ, ਜੇ ਉਹ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਹੈ, ਆ ਮੈਂ ਕਿ ਚੰਗੇ ਭਲੇ ਘਰ ਵੇਖੇ, ਕਹਿੰਦੇ ਇਹਨਾਂ ਨੂੰ ਦੁੱਧ ਨਾ ਪਿਆਇਆ ਕਰੋ, ਜਲਦੀ ਜਵਾਨ ਹੋ ਜਾਣਗੀਆਂ, ਕਮਜ਼ੋਰ ਰੱਖੋ ਇਹਨਾਂ ਨੂੰ, ਇਹ ਬੋਝ ਬਣ ਗਈਆਂ ਨੇ, ਇਹਨਾਂ ਨੇ ਇੰਨਾ ਲੱਖ ਰੁਪਈਆ ਲਵਾਉਣਾ ਹੈ। ਉਹ ਸਾਰਾ ਕੁਝ ਉਹ ਸੁਣਦੀਆਂ ਰਹਿੰਦੀਆਂ ਨੇ, ਸੁਣ ਸੁਣ ਕੇ ਆਪਣੇ ਆਪ ਨੂੰ ਹੀਣਤਾ ਵਿੱਚ ਲੈ ਜਾਂਦੀਆਂ। ਉਹਨਾਂ ਦਾ ਮਨ ਭਾਵੇਂ ਬਾਹਰੋਂ ਵਿਚਾਰੀਆਂ ਜਿੰਨਾ ਮਰਜ਼ੀ ਕੱਪੜੇ ਪਾਉਣ, ਸ਼ਿੰਗਾਰ ਕਰੀ ਜਾਣ, ਮਨ ਤੇ ਹੀਨਤਾ ਦੇ ਵਿੱਚ ਜਾਂਦਾ ਹੀ ਹੈ ਨਾ। ਤਾਂ ਉਹ ਜਦੋਂ ਵੀਹ, ਬਾਈ, ਪੱਚੀ, ਤੀਹ ਸਾਲ ਦੀ ਉਹ ਬੱਚੀ ਹੁੰਦੀ ਏ, ਓਨਾ ਚਿਰ ਅਸੀਂ ਉਹਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਈ ਜਾਂਦੇ ਹਾਂ, ਡਰ ਤੇ ਉਹਦੀ ਨਿੰਦਿਆ ਇੱਕ ਤਰ੍ਹਾਂ ਦੀ ਕਿ ਇਹ ਬੋਝ ਬਣ ਗਈਆਂ ਸਾਡੇ ਤੇ। ਕੋਈ ਵਿਰਲਾ ਪਿਤਾ ਹੈ ਜਿਹੜਾ ਆਪਣੀ ਧੀ ਨੂੰ ਪੁੱਤਰ ਵਾਂਗੂ ਪਾਲਦਾ ਹੈ, ਓਨਾ ਪਿਆਰ ਦਿੰਦਾ ਉਹਨੂੰ। ਔਰ ਜਦੋਂ ਉਹਨੂੰ ਓਨਾ ਪਿਆਰ ਨਹੀਂ ਮਿਲਦਾ, ਉਹ ਡਰ ਦੇ ਮਾਹੌਲ ਦੇ ਵਿੱਚ ਵੱਡੀ ਹੁੰਦੀ ਹੈ, ਜਵਾਨ ਹੁੰਦੀ ਹੈ ਤੇ ਵਿਆਹੀ ਜਾਂਦੀ ਹੈ। ਤੇ ਜਦੋਂ ਵਿਆਹੀ ਜਾਣਾ ਹੈ, ਸਾਡੇ ਸਮਾਜ ਦੇ ਵਿੱਚ ਇੱਕ ਗੱਲ ਇਹ ਫੈਲਾਈ ਜਾਂਦੀ ਹੈ ਵੀ ਤੂੰ ਸਹੁਰੇ ਪਰਿਵਾਰ ਜਾਣਾ, ਉੱਥੇ ਪਤਾ ਨਹੀਂ ਤੇਰੀ ਬਣ ਆਉਣੀ ਹੈ ਕਿ ਨਹੀਂ ਆਉਣੀ। ਇਹ ਮਤਲਬ ਗੱਲ ਤਾਂ ਸ਼ੁਰੂ ਹੋ ਗਈ ਨਾ, ਭਾਵੇਂ ਬਣ ਆ ਹੀ ਜਾਏ। ਉਹ ਜਦੋਂ ਸਿਆਣੇ ਕਹਿੰਦੇ ਵੀ ਜਿਹੜੀ ਗੱਲ ਨੂੰ ਵਾਰ-ਵਾਰ ਤੁਸੀਂ ਮਨ ਵਿੱਚ ਦੁਹਰਾਓ, ਵਰਤਣ ਲੱਗ ਪੈਂਦੀ ਹੈ। ਉਹਨੂੰ ਪਹਿਲਾਂ ਹੀ ਇਸ ਤਰ੍ਹਾਂ ਕਰ ਦਿੱਤਾ ਜਾਂਦਾ ਵੀ ਉੱਥੇ ਤੇਰੀ ਸੱਸ ਤਾਂ ਤੇਰੇ ਨਾਲ ਯਾਨੀ ਕਿ ਲੜੇਗੀ ਜ਼ਰੂਰ। ਆ ਸਾਡੇ ਘਰਾਂ ਦੇ ਵਿੱਚ ਆਮ ਰਿਵਾਜ ਮੈਂ ਵੇਖਿਆ, ਜਦੋਂ ਕੁੜੀ ਆਉਂਦੀ ਹੈ ਮਹੀਨੇ ਕੁ ਵਿਆਹ ਤੋਂ ਬਾਅਦ, ਤਾਂ ਉਹਨੂੰ ਜਿਹੜੇ ਵੱਡੇ ਨੂੰ ਪੁੱਛਦੇ ਵੀ ਤੈਨੂੰ ਕੁਝ ਕਹਿੰਦੇ ਤੇ ਨਹੀਂ ਹੈ, ਵੀ ਜੇ ਉਹਨੂੰ ਨਹੀਂ ਵੀ ਕਹਿੰਦੇ ਤਾਂ ਵੀ ਉਹਦੇ ਮਨ ਨੂੰ ਠੇਸ ਪਹੁੰਚਦੀ ਵੀ ਇਹ ਕੋਈ ਵੀ ਅਸੀਂ ਕੋਈ ਅਪਰਾਧੀ ਹਾਂ ਜਿਹੜਾ ਸਾਨੂੰ ਸ਼ੁਰੂ ਤੋਂ ਲੈ ਕੇ, ਜੰਮਣ ਤੋਂ ਲੈ ਕੇ ਤੇ ਵਿਆਹੁਣ ਤੱਕ ਸਾਨੂੰ ਇਹੀ ਗੱਲਾਂ ਸੁਣਨੀਆਂ ਪਈਆਂ ਵੀ ਤੁਹਾਨੂੰ ਕੋਈ ਕੁਝ ਕਹੇਗਾ, ਕੋਈ ਮਾਰ ਦੇਗਾ, ਕੋਈ ਕੁਝ ਕਰ ਦੇਗਾ। ਹੁਣ ਉਹ ਜਿਹੜੀ ਮਾਂ ਹੈ, ਉਹ ਜਿਹੜੀ ਜ਼ਮੀਨ ਹੈ, ਜਿਹਨੂੰ ਅਸੀਂ ਇਹ ਸਾਰਾ ਕੁਝ ਉਹਦੇ ਵਿੱਚ ਅਸੀਂ ਪਾਇਆ ਹੈ, ਉਹਦੇ ਵਿੱਚੋਂ ਮਨੁੱਖ ਪੈਦਾ ਹੋਵੇਗਾ, ਬੱਚਾ ਪੈਦਾ ਹੋਵੇਗਾ। ਤੁਸੀਂ ਆਪਣੇ ਆਪ ਸੋਚੋ ਵੀ ਵੀਹ ਸਾਲ ਅਸੀਂ ਉਹਨੂੰ ਜੋ ਕੁਝ ਵੰਡਿਆ, ਉਹ ਉਸ ਬੱਚੇ ਦੇ ਦਿਮਾਗ ਦੇ ਵਿੱਚ ਹੀਨਤਾ ਪੈਦਾ ਕਰੇਗਾ, ਕਮਜ਼ੋਰੀ ਪੈਦਾ ਕਰੇਗਾ। ਉਹ ਉਹ ਨਿਡਰ ਨਹੀਂ ਹੋ ਸਕਦਾ, ਉਹ ਬੇਪਰਵਾਹ ਨਹੀਂ ਹੋ ਸਕਦਾ, ਉਹਦੀ ਸਿਹਤ ਵੀ ਠੀਕ ਨਹੀਂ ਹੋ ਸਕਦੀ, ਕਿਉਂਕਿ ਉਹ ਇਸ ਤਰ੍ਹਾਂ ਫੇਰ ਦੇ ਵਿੱਚ, ਡਰ ਦੇ ਵਿੱਚ ਜਨਮ ਲਿਆ ਉਹਨੇ। ਸੋ ਗੱਲਾਂ ਇਹ ਜਿਹੜੀ ਜੜ੍ਹ ਹੈ ਸਾਡੀ ਸਭ ਤੋਂ ਪਹਿਲੀ, ਉਹ ਦਾਜ ਨੂੰ ਖਤਮ ਕਰਨਾ ਚਾਹੀਦਾ ਹੈ।